ਕਰਮਚਾਰੀ ਸਾਥੀਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਭਰਾਵੋ, ਤੁਹਾਡੇ ਨਾਲ ਇੱਕ ਜਾਣਕਾਰੀ ਹੈ, ਜਿਹੜੇ ਆਪਦੇ ਰੈ- ਅ, ਮੁਲਾਜ਼ਮ ਆਪਦੇ ਵਰਕ ਚਾਰਜ ਵੀਰ ਜਾਂ ਸੇਵਾਦਾਰ ਵੀਰ, ਕਲਰਕ ਵੀਰ, ਆਪਦੇ ਸਿਕਿਉਰਿਟੀ ਵਾਲੇ ਜਾਂ ਡਰਾਈਵਰ ਵੀਰ ਜਾਂ ਕੋਈ ਟੈਕਨੀਕਲ ਸਟਾਫ ਸੀ, ਜਿਹੜੇ ਆਪਾਂ ਪੱਕੇ ਕਰਾਏ ਸੀ, ਉਦੋਂ ਆਪਣਾ ਪ੍ਰਸ਼ਾਸਨ ਨਾਲ ਇਹੀ ਗੱਲ ਸੀ ਵੀ ਆਪਣੇ ਸੀਐਮ ਸਾਹਿਬ ਆਉਣਗੇ, ਉਹ ਤੁਹਾਨੂੰ ਲੈਟਰ ਦੇਣਗੇ। ਪਰ ਆਪਾਂ ਨੂੰ ਇਹ ਸੀ ਵੀ ਕੋਡ ਆਫ ਕੰਡਕਟ ਨਾਲ ਆਪਣੇ ਲੈਟਰ ਲੈ ਲਏ ਸੀ। ਉਹ ਹੁਣ ਭਰਾਵੋ, ਡੀਸੀ ਸਾਹਿਬ ਨੂੰ, ਪੂਰੇ ਪ੍ਰਸ਼ਾਸਨ ਨੂੰ ਟਾਈਮ ਮਿਲ ਚੁੱਕਿਆ। ਕੱਲ੍ਹ ਨੂੰ ਸੀਐਮ ਸਾਹਿਬ ਆ ਰਹੇ ਨੇ। ਜਿਹੜੇ ਆਪਣੇ ਭੈਣ ਭਰਾ ਸਾਰੇ ਵਰਕ ਚਾਰਜ ਇੱਕ ਸੌ ਛਿਆਹਠ, ਆਪਣੇ ਸੇਵਾਦਾਰ ਵੀਰ, ਆਪਣੇ ਕਲਰਕ ਵੀਰ, ਸਿਕਿਉਰਿਟੀ ਵਾਲੇ, ਆਪਣੇ ਟੈਕਨੀਕਲ ਸਟਾਫ, ਲਾਇਬ੍ਰੇਰੀ ਵਾਲੇ ਸਾਰੇ ਸਾਢੇ ਨੌ ਡੀਸੀ ਦਫ਼ਤਰ ਗੁਰੂ ਤੇਗ ਬਹਾਦਰ ਹਾਲ ਪਹੁੰਚਣ ਜੀ। ਆਪਾਂ ਉਹਨਾਂ ਤੋਂ ਸਨਮਾਨ ਜਿਹੜਾ ਚਿੰਨ੍ਹ ਲੈਣਾ ਹੈ, ਉਹ ਤੁਹਾਡੇ ਕੈਡਰ ਦੇ ਦੋ ਦੋ ਬੰਦੇ ਜਾਣਗੇ, ਉਹ ਸਾਰੇ ਸੀਐਮ ਸਾਹਿਬ ਤੋਂ ਲੈਣਗੇ। ਪ੍ਰਸ਼ਾਸਨ ਵੱਲੋਂ ਵੀ ਬੇਨਤੀ ਹੈ, ਸਾਡੇ ਸੰਘ ਵੱਲੋਂ ਵੀ ਬੇਨਤੀ ਹੈ ਵੀ ਸਾਢੇ ਨੌ ਵਜੇ ਸਾਰੇ ਮੁਲਾਜ਼ਮ ਸ੍ਰੀ ਗੁਰੂ ਤੇਗ ਬਹਾਦਰ ਹਾਲ ਸਾਹਿਬ ਵਿੱਚ ਪਹੁੰਚਣ ਜੀ। ਧੰਨਵਾਦ।